ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗੱਬਣ ਗਾਵਾਂ ਨੇ ਤੇ ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈਂਦੀ, ਨੇੜੇ ਆਪਣੇ ਭਦੌੜ ਜੀ, ਭਗਤਾ ਭਾਈ ਰੂਪਾ।
ਜ਼ਿਲ੍ਹਾ ਬਾਈ? ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
77473 ਜੀ 17317।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਵੱਛੀ ਸੂਈ ਆ ਡਾਕਟਰ ਸਾਹਿਬ, ਪਹਿਲਾ ਸੂਆ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਜੀ ਮਿੰਟ ਹੀ ਦੋ ਹੋਏ ਆ ਬਸ।
ਮਿੰਟ ਹੀ ਦੋ ਹੋਇਆ।
ਹਾਂ, ਬੱਚਾ ਜੀ।
ਬੱਚਾ ਕੀ ਦੇਤਾ ਨੇ? ਬੱਚਾ ਦੇਤਾ।
ਹਾਂਜੀ ਹਾਂਜੀ ਹਾਂ, 2 ਹੀ ਮਿੰਟ ਹੋਏ ਸੂਈ।
ਜੇਰ ਰਹਿੰਦੀ ਹੈ ਨਾ ਜੀ? 2 ਹੀ ਮਿੰਟ ਹੋਏ ਆ।
ਹਾਂਜੀ, ਬੋਲਾ ਬਸ ਜੀ ਇਹਨੂੰ ਹੀ ਪਿਆ ਆ ਥੋੜਾ ਜਿਹਾ, ਜਿਹੜਾ ਕਿਲੋ 1.5 ਕਿਲੋ ਪੀ ਗਿਆ ਹੋਊਗਾ, ਮੰਨ ਕੇ ਚਲੋ ਅੰਦਾਜ਼ਾ ਹੀ ਆਪਣਾ ਕਿਲੋ 1.5 ਕਿਲੋ।
ਠੀਕ ਆ। ਬੌਲਾ ਕੱਢਿਆ ਜਾਂ ਨਹੀਂ? ਠੀਕ ਆ, ਠੀਕ ਆ। ਹਾਂਜੀ, ਆਰਡਰ ਕਮਾਲ ਦਾ ਬਈ, ਥਣ ਬਹੁਤ ਚੰਗਾ। ਚਵਾਈ ਚੁਵਾਈ ਕਿਵੇਂ?
ਚਵਾਈ ਬਹੁਤ ਸੋਹਣੀ ਡਾਕਟਰ ਸਾਹਿਬ,
ਇੱਕ ਨੰਬਰ ਚਵਾਈ ਹੈ ਬਾਈ ਕਹਿੰਦਾ। ਲੇਵਾ ਦੇਖੋ ਕਮਾਲ ਆ।
ਫਿਟਿੰਗ ਵਾਲਾ ਲੇਵਾ ਜੀ ਪੂਰਾ, ਠੰਡੀ ਬਹੁਤ ਆ ਜੀ।
ਠੰਡੀ ਠੁੰਡੀ ਕਿਵੇਂ? ਠੀਕ ਆ, ਖੋਲਿਓ ਬਈ ਤੋਰ। ਸੂਈ ਸਵਾਈ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬਰੀਡ ਫੁੱਲ ਚੰਗੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ।
ਨਾ ਪਰੇ ਜਾ ਪੁੱਤ,
ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ।
ਬਸ ਮਾੜੇ ਡਾਕਟਰ ਬੱਚੇ ਦਾ ਕਰਦੀ ਆ। ਆ ਜਾ ਆ ਜਾ, ਜਮਾਂ ਹੀ ਤਾਜੀ ਸੂਈ ਹੈ ਨਾ, ਤਾਂ ਕਰਕੇ।
ਤਾਜ਼ੀ ਸੂਈ ਹੈ ਨਾ? ਹਾਂ, ਬੱਚੇ ਦਾ ਜ਼ਰੂਰ ਕਰਦੀ ਆ ਥੋੜ੍ਹਾ ਜਿਹਾ।
ਆ ਜਾ ਪੁੱਤ ਆ ਜਾ, ਖਣੀ ਤੋਰੇ ਖਣੀ ਨਾ ਤੋਰੇ।
ਫੇਸ ਤੇ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੈਡ ਦੇ ਵਿੱਚ।
ਆ ਜਾ ਪੁੱਤ ਆ ਜਾ।
ਥੋੜਾ ਬੱਚੇ ਦਾ ਕਰੂਗੀ, ਬਾਕੀ ਕੋਈ ਚੱਕਰ ਨਹੀਂ। ਤੋਰ ਕੇ ਦਿਖਾਉਂਦੇ। ਲੈ ਬਈ ਤੋਰਾ ਚੈੱਕ ਕਰੋ ਕਮਾਲ ਦਾ। ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਹੈ, ਠੰਡੀ ਸੀਲ ਆ। ਤੋਰਾ ਚੈੱਕ ਕਰ ਲਓ ਕਮਾਲ।
ਨਾ ਪੁੱਤ ਨਾ।
ਕਿੰਨਾ ਦੁੱਧ ਦੇ ਦੂਗਾ ਐਸਟੀਮੇਟ ਜਾਈ?
ਲੇਵਾ ਲੂਆ ਬਹੁਤ ਡਾਕਟਰ ਸਾਹਿਬ। ਐਸਟੀਮੇਟ ਜੀ ਹੁਣ ਪਹਿਲਣ ਵੱਛੀ ਆ ਜੀ, ਮੰਨ ਕੇ ਚੱਲੋ ਉਹਨੂੰ ਦੇਣਾ ਚਾਹੀਦਾ 17-18 ਕਿਲੋ ਦੁੱਧ ਜੀ, ਜਿਹੜੇ ਹਿਸਾਬ ਨਾਲ ਤਿਆਰੀ ਆ, ਤਿਆਰੀ ਬਹੁਤ ਚੰਗੀ ਡਾਕਟਰ ਸਾਹਿਬ।
ਹੂੰ ਸਹੀ ਗੱਲ, ਸਹੀ ਗੱਲ ਆ, ਤਿਆਰੀ ਬਹੁਤ ਚੰਗੀ ਹੈ।
ਨਾ ਪੁੱਤ ਨਾ, ਬੱਚੇ ਦਾ ਕਰਦੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਨਹੀਂ, ਬੱਚੇ ਦਾ ਕਰੂਗੀ ਥੋੜਾ ਜਿਹਾ।
ਥੋੜਾ ਬੱਚੇ ਦਾ ਜ਼ਰੂਰ ਕਰੂਗੀ। ਹਾਂਜੀ ਸਹੀ ਗੱਲ ਆ।
ਨਾ ਪੁੱਤ ਨਾ ਨਾ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੋਲ ਡਾਕਟਰ ਸਾਹਿਬ ਦਾ 53,000 ਰੁਪਈਆ ਜੀ,
53,000 ਰੁਪਿਆ ਮੁੱਲ, ਜਮਾਂ ਜਾਇਜ਼ ਮੁੱਲ ਆ। ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ।
ਬੱਚੇ ਦਾ ਜ਼ਰੂਰ ਕਰਦੀ ਹੈ ਜੀ।
ਬੱਚੇ ਦਾ ਥੋੜਾ ਜ਼ਿਆਦਾ ਕਰਦੇ ਕੋ ਹੁਣੀ ਸੂਈ ਆ ਨਾ ਬਈ।
ਹਾਂ, ਹੁਣੀ ਸੂਈ ਕਰਕੇ ਨਾ ਬੱਚੇ ਦਾ ਕਰਦੀ ਹੈ ਜੀ।
ਹਾਂ ਸਹੀ ਗੱਲ ਆ। ਕੱਦ ਚੰਗਾ, ਬਰੀਡ ਚੰਗੀ ਆ, ਆਰਡਰ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਇੱਕ ਨੰਬਰ।
ਆ ਜੀ ਬੱਚੇ ਨੂੰ ਤਾਂ ਭੱਜ ਭੱਜ ਕੇ ਜਾਂਦੀ ਹੈ ਜੀ।
ਹਾਂ ਕੋਈ ਚੱਕਰ ਨਹੀਂ ਬਾਈ, ਮੁੱਲ ਵੀ ਜਮਾਂ ਜਾਇਜ਼ ਰੱਖਿਆ ਬਾਈ ਨੇ, ਮਾਨਤਾਨ ਮੌਕੇ ਤੇ ਜ਼ਰੂਰ ਹੋਈ। ਲੇਵਾ ਚੈੱਕ ਕਰੋ ਲੈ ਕਮਾਲ, ਪੂਰੀ ਵਿੱਥੀ ਤੇ ਥਣ, ਕੱਲਾ ਕੱਲਾ ਥਣ, ਠੰਡੀ ਠੁੰਡੀ ਕਰਮ ਵਾਲੀ ਫੁੱਲ ਆ ਬਾਈ।
ਉਧਰ ਐ ਨਹੀਂ ਅਫਸਰ
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਉਹਦਾ ਆ ਜੀ ਜਾਂ ਨਹੀਂ ਕਰਦਾ, ਬਲੱਡ ਜਿਹਾ ਲੱਗਿਆ ਕਰਕੇ ਹੱਥ ਫੇਰ ਨੂੰ।
ਸਹੀ ਗੱਲ ਆ। ਹਾਂਜੀ ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ?
ਇਹ ਜਰਸੀ ਆ ਗਈ ਜੀ, ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਫੁੱਲ ਜਾਨ ਵਾਲੀ ਜੀ ਤੇ ਪੰਜਾਬ ਵਾਲੀ, ਦਿਨ ਲੈ ਜੂ ਜੀ 5 ਤੋਂ 7 ਦਿਨ।
ਕਿੰਨੇ ਦਿਨ ਲੈਂਦੀ ਆ? 5 ਤੋਂ 7 ਦਿਨ।
ਹਾਂਜੀ,
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਇਹ 17-18 ਕਿਲੋ ਪਹਿਲੇ ਸੂਏ ਦਾ ਦਿੱਤਾ ਵਾ ਜੀ।
ਠੀਕ ਆ ਬਾਈ, ਖੋਲ ਦੇ ਬਾਈ।
ਹਾਂਜੀ, ਤੇ ਕੋਈ ਵੀ ਭੈਣ ਭਰਾ ਆਪਣੇ ਤੋਂ ਲੈਂਦਾ 17-18 ਕਿਲੋ ਯਾਰ ਮੰਨ ਕੇ ਲੈ ਲੇ।
ਠੀਕ ਆ ਬਾਈ, ਠੀਕ ਆ।
ਹਾਂਜੀ, ਜਾਨ ਜਿੰਦ ਫੁੱਲ ਆ ਜੀ।
ਫੇਸ ਬੜਾ ਚੰਗਾ, ਬਰੀਡ ਚੰਗੀ ਆ, ਜਰਸੀ ਨਸਲ ਆ, ਕੱਦ ਠੀਕ ਆ ਬਾਈ, ਆਰਡਰ ਚੰਗਾ, ਥਣ ਬਹੁਤ ਚੰਗਾ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ।
ਹਾਂਜੀ, ਢੱਲ ਤਾਂ ਬਾਹਲੀ ਜ਼ਿਆਦਾ ਜੀ, ਝੋਲੀ ਤਾਂ ਇੰਨੀ ਜ਼ਿਆਦਾ ਛੱਡ ਦੋ ਗੱਲ।
ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ, ਸੋਹਣਾ ਆਰਡਰ ਤਿਆਰ ਕਰਕੇ ਨਾ ਫੇਰ ਸੋਹਣਾ।
ਡੰਗਰ ਨਾ ਹੁਣੀ ਆਇਆ ਜੀ, ਬਸ ਸਾਰਾ ਘੰਟਾ ਹੀ ਹੋਇਆ, ਉਹ ਬੈੜ ਹੁਣ 2 ਮਿੰਟ ਚ ਸੂ ਪਈ।
ਠੀਕ ਆ, ਠੀਕ ਆ।
ਤੇ ਦੇਖ ਲਓ ਜੀ, ਦਿਖਾ ਦਿਓ ਜੀ ਨੇੜੋਂ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਚਵਾਈ ਚੁਈ ਬਹੁਤ ਚੰਗੀ ਨਿਕਲੂ।
ਬਹੁਤ ਚੰਗੀ ਡਾਕਟਰ ਸਾਹਿਬ,
ਕੱਦ ਤੇ ਬਰੀਡ ਚੈੱਕ ਕਰੋ, ਫੇਸ ਬੜਾ ਚੰਗਾ। ਲੈ
ਜਾਨ ਜਿੰਦ ਬਹੁਤ ਆ ਜੀ, ਐ ਨਹੀਂ ਕੋਈ ਗੱਲ।
ਕੀ ਮੁੱਲ ਆ ਭਰਾ ਜਾਇਜ਼?
ਇਹਦਾ ਮੰਨ ਕੇ ਚੱਲੋ ਜੀ ਕੋਈ 60 ਨਹੀਂ, ਕੋਈ 65 ਨਹੀਂ, ਤਾਂ 55,000 ਰੁਪਇਆ ਲੈ ਲਾਂਗੇ ਡਾਕਟਰ ਸਾਹਿਬ।
ਠੀਕ ਆ ਬਾਈ, ਜਮਾਂ ਜਾਇਜ਼ ਮੁੱਲ ਆ, 55,000 ਰੁਪਏ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, ਨਾ ਪੁੱਤ, ਨਾ ਪੁੱਤ, ਨਾ,
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਚੈੱਕ ਕਰ ਲਓ ਬਾਈ ਕਰਮ ਵਾਲੀ ਦਾ।
ਨਾ ਪੁੱਤ।
ਬਾਕੀ ਬਰੀਡ ਇੰਨੀ ਕੁ ਚੰਗੀ ਆ, ਚਾਹੇ ਮੌਸਮ ਜਿਹੜਾ ਮਰਜ਼ੀ ਆ, ਫੁੱਲ ਕਾਮਯਾਬ ਆ।
ਹਾਂਜੀ, ਹਾੜ ਸਿਆਲ ਕੋਈ ਵੀ ਮੌਸਮ ਆ ਜੀ, ਹਰੇਕ ਮੌਸਮ ਚੱਲਣ ਵਾਲੀ ਵਹਿੜ ਹੈ।
ਮੱਝ ਨਾਲ ਦਾ ਦੁੱਧ ਦੂ।
ਮੱਝ ਨਾਲ ਦਾ ਦੁੱਧ ਦਊ ਜੀ, 5 ਫੈਟ ਦਾ ਦੁੱਧ ਦਊ ਪੂਰਾ ਵਧੀਆ ਜੀ।
ਸਹੀ ਆ, ਸਹੀ ਆ ਬਾਈ। ਅੱਗੇ ਵੀਰੇ ਲਾਸਟ ਕਿਹੜਾ ਸੂਆ ਬਾਈ?
ਇਹ ਪਹਿਲਾ ਸੂਆ ਡਾਕਟਰ ਸਾਹਿਬ, ਪਲੂਣ ਬੱਚੀ ਸੂ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਮਾਲਕ ਤਾਂ ਕਹਿੰਦੇ 5 ਤੋਂ 6 ਦਿਨ ਲਊ ਜੀ, ਹੁਣ ਵੇਖੋ ਜੀ ਕਿੰਨੇ ਦਿਨ ਲੈਂਦੀ ਹੈ ਨਾ।
ਠੀਕ ਆ ਬਾਈ।
ਹੁਣ ਆਪਣੇ ਤਾਂ ਘਰ ਜੰਮ ਹੈ ਨਹੀਂ ਜੀ ਇਹ, ਆਹ ਰੌਲਾ ਜੀ।
ਸਹੀ ਗੱਲ ਆ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਕੱਦ ਠੀਕ ਆ, ਰੰਗ ਰੂਪ ਚੰਗਾ, ਫੇਸ ਬੜਾ ਚੰਗਾ, ਬਰੀਡ ਚੰਗੀ ਆ, ਸਾਹੀਵਾਲ ਚ ਆ ਗਿਆ।
ਸਾਹੀਵਾਲ ਚ ਆ ਗਈ ਜੀ ਇਹ। ਧੁੰਨ ਬਹੁਤ ਚੰਗੀ ਹੈ ਥੱਲੇ, ਸਾਹੀਵਾਲ ਚ ਆ ਗਈ ਜੀ।
ਸਹੀ ਗੱਲ ਆ। ਮੱਝ ਨਾਲ ਦਾ ਦੁੱਧ ਦਊ।
ਮੱਝ ਨਾਲ ਦਾ ਦੁੱਧ ਦਊ, ਬਾਕੀ ਊਂ ਵੀ ਜੀ ਜਾਨ ਪ੍ਰਾਣ ਵਾਲੀ ਆ, ਨਿੱਗਰ ਨਰੋਈ ਆ, ਤੇ ਥਣ ਬਹੁਤ ਚੰਗਾ ਲੱਗਦਾ ਡਾਕਟਰ ਸਾਹਿਬ।
ਸਹੀ ਆ। ਠੀਕ ਆ। ਥਣ ਤਾਂ ਮੁੱਠੀ ਵਾਲਾ ਲੱਗਿਆ, ਚਵਾਈ ਚੂਈ ਦੀ ਪੂਰੀ ਚੰਗੀ ਨਿਕਲੂ। ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ ਗਾ।
ਆਇਆ ਪੁੱਤ।
ਕੀ ਮੁੱਲ ਆ ਵੀਰੇ ਕੱਚੀ ਕੱਚੀ ਦਾ?
ਇਹਦਾ ਮੰਨ ਕੇ ਚੱਲੋ ਜੀ 45,000 ਦੀ ਦੇ ਦੇਂਗੇ ਡਾਕਟਰ ਸਾਹਿਬ ਅੱਜ ਜੀ ਇਹ ਬੈੜ।
ਠੀਕ ਆ ਬਾਈ, 45,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਨਾ ਪੁੱਤ, ਝੋਲੀ ਝੋਲੀ ਤਾਂ ਇੰਨੀ ਜ਼ਿਆਦਾ ਕਰਨੀ ਹੈ, ਛੱਡ ਦੋ ਗੱਲ।
ਠੀਕ ਆ, ਮੁੱਲ ਜਮਾਂ ਜਾਇਜ਼ ਆ, ਬੈੜ ਚੰਗੀ ਆ, ਫੇਸ ਚੰਗਾ, ਕੱਦ ਠੀਕ ਆ, ਰੰਗ ਰੂਪ ਚੰਗਾ, ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ।
ਖੜਨੀ ਖੁੜਨੀ ਤੋਰਾ ਤਾਰਾ ਪੂਰਾ ਚੰਗਾ ਜੀ।
ਮੁੱਲ ਜਮਾਂ ਜਾਇਜ਼ ਆ, 45,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਹੀ ਰੱਖਿਆ ਬਾਈ। ਢਿੱਲ ਦੇਖੋ, ਢਿੱਲ ਬਹੁਤ ਪਈ ਆ, ਲੈ ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮੇ ਨੂੰ ਸੂਣਾ।
ਢਿੱਲ ਬਹੁਤ ਪਈ ਹੈ ਡਾਕਟਰ ਸਾਹਿਬ,
ਮੁੱਠੀ ਵਾਲਾ ਥਣ, ਗੁੱਲੇ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਦੇਖੋ, ਸਾਰੀਆਂ ਆਹ ਬਲ ਢਿੱਲਾਂ ਕੱਢੂ ਫੇਰ ਸੂਗੀ। ਠੰਡੀ ਠੁੰਡੀ ਫੁੱਲ ਆ ਕਿ ਨਹੀਂ ਬੱਬੂ?
ਠੰਡੀ ਫੁੱਲ ਆ ਜੀ, ਠੰਡੀ ਫੁੱਲ ਆ ਜੀ। ਢਿੱਲ ਢੁੱਲ ਬਹੁਤ ਪਈ ਹੈ ਜੀ, ਲੋ ਢਿੱਲ ਬਹੁਤ ਪਈ ਹੈ ਜੀ, ਲੋ।
ਸਹੀ ਗੱਲ ਆ। ਲੈ ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।